ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1699 ਦੀ ਵਿਸਾਖੀ ਤੇ ਗੁਰੂ ਦਸਵੇਂ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਬਹੁਤ ਭਾਰੀ ਇਕੱਠ ਕੀਤਾ। ਭਰੇ ਹੋਏ ਦੀਵਾਨ ਵਿੱਚ ਗੁਰੂ ਤੰਬੂ ਚੋਂ ਨਿਕਲ ਕੇ ਬਾਹਰ ਆ ਗਏ। ਲਿਸ਼ਕਦੀ ਤਲਵਾਰ ਲੈ ਕੇ ਸਟੇਜ ਤੇ ਆਣ ਖੜ੍ਹੇ। ਹੱਥ ਫੜ ਤਲਵਾਰ ਦਸਮੇਸ਼ ਬੋਲੇ, ਕੋਈ ਤੇਗ ਦੀ ਪਿਆਸ ਬੁਝਾਵੇ ਸੂਰਾ, ਲਾੜੀ ਮੌਤ ਵਿਆਹੁਣ ਦਾ ਚਾਅ ਜਿਹਨੂੰ ਹੈ, ਸਾਹਮਣੇ ਅਸਾਂ ਦੇ ਆਵੇ ਸੂਰਾ। ਪੰਜ ਸੀਸ ਹੈ ਵਤਨ ਦੀ ਭੇਟ ਕਰਨੇ, ਦੇ ਕੇ ਬਲੀ ਤੇ ਅਮਰ ਹੋ ਜਾਵੇ ਸੂਰਾ। ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ, ਉਹ ਜਿੰਦ ਧਰ ਕੇ ਤਲੀ ਤੇ ਆਵੇ ਸੂਰਾ। ਲੈ ਸੁਣੋ ਕਵਿਤਾ ਵੀ ਸਿੱਖੀ ਤਿੱਖੀ ਖੰਡੇ ਵਰਗੀ, ਕੋਈ ਧਰ ਕੇ ਤਲੀ ਤੇ ਸੀਸ ਆਵੇ ਭਲਾ ਹੇ, ਇਉਂ ਕਹਿੰਦੇ ਆ।
ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਸੀਸ ਆਵੇ, ਓ ਸਿੱਖੀ ਤਿੱਖੀ।
ਓ ਸਤਿਗੁਰ ਦਰਬਾਰ ਲਗਾ ਕੇ ਤਖਤ ਤੇ ਚੜ੍ਹ ਗਏ ਆ ਕੇ, ਸਿੱਖਾਂ ਨੂੰ ਕਹਿਣ ਸੁਣਾ ਕੇ ਪਰ ਉਪਕਾਰ ਕਮਾਵੋ। ਓ ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਸੀਸ ਆਵੋ, ਓ ਸਿੱਖੀ ਤਿੱਖੀ।
ਸਿੱਖੋ ਸਿਰ ਮੰਗਦਾ ਖੰਡਾ, ਸਿੱਖੀ ਦਾ ਝਾੜੋ ਝੰਡਾ, ਤੋਲਣ ਲਈ ਰੱਖਿਆ ਕੰਡਾ, ਆਪਣੇ ਅਮਾਨਤ ਲਾਓ। ਉਹ ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਸੀਸ ਆਓ, ਉਹ ਸਿੱਖੀ ਤਿੱਖੀ।
ਓ ਖਾਲਸਾ ਪੰਥ ਸਜਾਉਣਾ, ਖਾਲਸਾ ਪੰਥ ਸਜਾਉਣਾ, ਬਾਬਲ ਦਾ ਪਰਨ ਪੁਗਾਉਣਾ, ਮੁੜ ਕੇ ਨਹੀਂ ਵੇਲਾ ਥਿਆਉਣਾ, ਆਪਣੇ ਸਰੀਰ ਲੇਖੇ ਲਾਵੋ। ਹੋ ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਸੀਸ ਆਵੋ, ਹੋ ਸਿੱਖੀ ਤਿੱਖੀ।
ਜ਼ਾਲਮ ਕਰ ਰਹੇ ਤਬਾਹੀ, ਸਾੜਨਗੇ ਬਾਬਰ ਸ਼ਾਹੀ, ਆਇਆ ਹੈ ਹੁਕਮ ਇਲਾਹੀ, ਜ਼ੁਲਮਾਂ ਦੀ ਅਗਨ ਬੁਝਾਓ। ਉਹ ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਸੀਸ ਆਓ, ਉਹ ਸਿੱਖੀ ਤਿੱਖੀ।
ਹੋ ਚਿੜੀਆਂ ਤੋਂ ਬਾਜ ਤੁੜਾਊਂ, ਲੱਖਾਂ ਨਾਲ ਅੱਕ ਲੜਾਊਂ, ਗੋਬਿੰਦ ਸਿੰਘ ਨਾਮ ਧਰਾਊਂ, ਅੰਮ੍ਰਿਤ ਸਾਨੂੰ ਵੀ ਛਕਾਓ। ਹੋ ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਜਿੰਦ ਆਓ, ਹੋ ਸਿੱਖੀ ਤਿੱਖੀ।
ਬਾਟੇ ਦਾ ਅੰਮ੍ਰਿਤ ਛਕਾਉਣਾ, ਬਾਟੇ ਦਾ ਅੰਮ੍ਰਿਤ ਪਿਆਉਣਾ, ਗਿੱਦੜਾਂ ਤੋਂ ਸ਼ੇਰ ਬਣਾਉਣਾ, ਸਿੱਖੀ ਦਾ ਬੂਟਾ ਲਾਉਣਾ, ਪਾਣੀ ਦੀ ਜਗ੍ਹਾ ਤੇ ਖੂਨ ਪਾਓ। ਉਹ ਸਿੱਖੀ ਤਿੱਖੀ ਖੰਡੇ ਵਰਗੀ ਕੋਈ ਧਰ ਕੇ ਤਲੀ ਤੇ ਸੀਸ ਆਓ, ਬਈ ਸਿੱਖੀ ਤਿੱਖੀ।
ਹੋ ਚੜ੍ਹ ਗਏ ਸਿਰ ਕਟਕ ਸਲਾਮੀ, ਧੋਣੇ ਨੇ ਦਾਗ ਗੁਲਾਮੀ, ਸਾਂਭੋ ਜੇ ਜਾਂਦੀ ਸਾਂਭੀ, ਸਾਂਭੋ ਜੇ ਜਾਂਦੀ ਸਾਂਭੀ, ਰੁੜ੍ਹੀ ਜਾਂਦੀ ਹਿੰਦ ਨੂੰ ਬਚਾਵੋ।
ਹੋ ਸਿੱਖੀ ਤਿੱਖੀ ਖੰਡੇ ਵਰਗੀ ਕੋਈ, ਧਰ ਕੇ ਤਲੀ ਤੇ ਸੀਸ ਆਵੋ, ਹੋ ਸਿੱਖੀ ਤਿੱਖੀ।
ਆਓ ਕੋਈ ਮੰਨੋ ਭਾਣਾ, ਪਹਿਨੋ ਸ਼ਹੀਦੀ ਬਾਣਾ, ਵਾਕ ਨਹੀਂ ਬਿਰਥਾ ਜਾਣਾ, ਚੱਕਰ 84 ਦੇ ਮੁਕਾਓ। ਬਈ ਸਿੱਖੀ ਤਿੱਖੀ ਖੰਡੇ ਵਰਗੀ ਕੋਈ, ਧਰ ਕੇ ਤਲੀ ਤੇ ਸੀਸ ਆਓ, ਬਈ ਸਿੱਖੀ ਤਿੱਖੀ।
ਹੋ ਨਾ ਮਿਲਣਾ ਵਕਤ ਬਰਾੜਾ, ਨਾ ਮਿਲਣਾ ਵਕਤ ਬਰਾੜਾ, ਜਨਮ ਦਾ ਪੈ ਜੂ ਪਾੜਾ, ਮੌਤ ਦਾ ਬਣ ਕੇ ਲਾੜਾ, ਸਿੱਖੀ ਦੀ ਬਰਾਤ ਚੜ੍ਹ ਜਾਓ। ਹੋ ਸਿੱਖੀ ਤਿੱਖੀ ਖੰਡੇ ਵਰਗੀ ਕੋਈ, ਧਰ ਕੇ ਤਲੀ ਤੇ ਸੀਸ ਆਓ, ਹੋ ਸਿੱਖੀ ਤਿੱਖੀ।